ਕਮਲਜੀਤ ਜੀ।
ਮੈਂ ਕਮਲਜੀਤ ਸਿੰਘ ਵਿੱਕੀ। ਅਸੀਂ ਬਾਬਾ ਫਰੀਦ ਮੈਮੋਰੀਅਲ ਐਜੂਕੇਸ਼ਨ ਵੈਲਫੇਅਰ ਸੋਸਾਇਟੀ ਵੱਲੋਂ ਮਨੀਤ ਕੌਰ ਦੀ ਯਾਦ ਦੇ ਵਿੱਚ ਲੜਕੀਆਂ ਲਈ ਸਰਕਾਰੀ ਨੌਕਰੀਆਂ ਦੀ ਤਿਆਰੀ ਕਰਨ ਲਈ ਕੋਚਿੰਗ ਸੈਂਟਰ ਤੇ ਕਾਉਂਸਲਿੰਗ ਸੈਂਟਰ ਚਲਾਇਆ ਹੈ, ਜਿਹਦੇ ਵਿੱਚ ਲੋੜਵੰਦ ਪਰਿਵਾਰਾਂ ਦੀਆਂ ਲੜਕੀਆਂ ਨੇ, ਅਸੀਂ ਉਹਨਾਂ ਦੀ ਬਿਲਕੁਲ ਫ੍ਰੀ ਤਿਆਰੀ ਕਰਾ ਰਹੇ ਹਾਂ। ਜਿਨ੍ਹਾਂ ਨੇ ਕਿਸੇ ਨੇ ਪੁਲਿਸ ਦਾ ਐਗਜ਼ਾਮ ਦੇਣਾ ਹੈ, ਫੌਜ ਦਾ ਦੇਣਾ ਹੈ, ਪਟਵਾਰੀ ਦਾ ਦੇਣਾ ਹੈ, ਜਿੰਨੀਆਂ ਵੀ ਕੋਈ ਸਰਕਾਰੀ ਨੌਕਰੀਆਂ ਨਿਕਲਦੀਆਂ ਨੇ। ਤੁਸੀਂ ਦੇਖ ਸਕਦੇ ਹੋ ਵੀ ਸਾਡੇ ਕੋਲ ਜਿਹੜੀ ਕਲਾਸ ਹੈ, ਉਹਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਮਤਲਬ ਇਹਦੀ ਤਿਆਰੀ ਕਰ ਰਹੀਆਂ ਨੇ। ਤੇ ਹਾਂ ਬੇਟਾ, ਤੁਸੀਂ ਕਿੰਨੇ ਸਮੇਂ ਤੋਂ ਤਿਆਰੀ ਕਰ ਰਹੇ ਹੋ?
ਮੈਨੂੰ ਲਗਭਗ ਇੱਕ ਮਹੀਨਾ ਹੋ ਚੁੱਕਿਆ।
ਇੱਕ ਮਹੀਨਾ ਹੋ ਗਿਆ। ਤੁਹਾਨੂੰ ਕਿਵੇਂ ਲੱਗਿਆ ਬੇਟਾ ਤਿਆਰੀ ਦਾ?
ਬਹੁਤ ਵਧੀਆ ਕਰਵਾ ਰਹੇ ਨੇ ਸਰ, ਸਾਨੂੰ ਬਹੁਤ ਨੌਲੇਜ ਦੇ ਰਹੇ ਨੇ।
ਅਹ ਤੁਹਾਡਾ ਕੀ ਕੀਤਾ ਹੋਇਆ ਹੈ?
ਮੈਂ ਪਲੱਸ ਟੂ ਪਾਸ ਕੀਤੀ ਹੈ ਪਚਾਸੀ।
ਪਲੱਸ ਟੂ। ਕਿੰਨੇ ਨੰਬਰ ਹੈ ਪਲੱਸ ਟੂ ਚੋਂ? ਪਚਾਸੀ। ਇੰਨੇ ਮਤਲਬ ਇੰਟੈਲੀਜੈਂਟ ਬੱਚੇ ਨੇ ਜਿਹੜੇ ਸਾਡੇ ਕੋਲੇ ਆਏ ਨੇ। ਤੇ ਹੋਰ ਆਪਾਂ ਗੱਲ ਕਰਦੇ ਹਾਂ। ਬੇਟਾ, ਕਿ- ਹੋਰ ਹੋਰ ਕਿਹੜਾ ਬੱਚਾ ਗੱਲ? ਹਾਂ, ਆ ਜਾ ਬੇਟਾ।
ਮੈਂ ਕੋਲ ਕਰਦਾ।
ਕੀ ਨਾਮ ਹੈ ਤੁਹਾਡਾ ਅੱਜ?
ਸਿਮਰਜੀਤ ਕੌਰ ਜੀ।
ਸਿਮਰਜੀਤ ਕੌਰ।
ਹਾਂਜੀ।
ਅਹ ਕਿੰਨੇ ਪੜ੍ਹੇ ਹੋਏ ਹੋ?
ਮੈਂ ਜੀ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਗ੍ਰੈਜੂਏਸ਼ਨ ਕੀਤੀ ਹੈ। ਉਰੇ ਕੀ ਕਰ ਰਹੇ ਹੋ?
ਮੈਂ ਜੀ ਹੁਣ ਜੌਬ ਦੀ ਤਿਆਰੀ ਕਰ ਰਹੀ ਹਾਂ ਜੀ।
ਜੌਬ ਵਧੀਆ ਲੱਗ ਰਿਹਾ ਹੈ?
ਹਾਂਜੀ, ਵਧੀਆ।
ਕੋਈ ਦਿੱਕਤ ਤਾਂ ਨਹੀਂ ਆ ਰਹੀ?
ਨਾ ਜੀ, ਕੋਈ ਦਿੱਕਤ।
ਮਤਲਬ ਅਸੀਂ ਇਹ ਵੀ ਬਹੁਤ ਸਾਰੀਆਂ ਲੜਕੀਆਂ ਉਰੇ ਆਉਂਦੀਆਂ ਨੇ ਤੇ ਸਾਡਾ ਇਹ ਸੀਗਾ ਵੀ ਆਪਾਂ, ਕਿਉਂਕਿ ਲੜਕੀਆਂ ਨੇ ਜਿਹੜੀਆਂ ਉਹ ਕੋਚਿੰਗ ਤੋਂ ਵਾਂਝੀਆਂ ਰਹਿ ਜਾਂਦੀਆਂ ਨੇ ਤੇ ਉਹਨਾਂ ਨੂੰ ਉਸ ਤਰ੍ਹਾਂ ਦੇ, ਪਿੰਡਾਂ ਦੀਆਂ ਬੱਚੀਆਂ ਨੂੰ ਉਸ ਤਰ੍ਹਾਂ ਦੇ ਪ੍ਰਬੰਧ ਨਹੀਂ ਮਿਲਦੇ। ਤੇ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਵੱਧੋ ਵੱਧ ਅੱਛੀ ਕੋਚਿੰਗ ਦੇ ਕੇ, ਕਿਉਂਕਿ ਸਾਡੇ ਜਿਹੜੇ ਦੋਸਤ ਨੇ ਚੰਡੀਗੜ੍ਹ ਤੋਂ, ਉਹਨਾਂ ਨੇ ਆਪਣੀ ਉਹਦੀ ਵਾਈਫ ਦੇ ਨਾਂ ਤੇ ਮਨੀਤ ਕੌਰ ਦੀ ਅਹ, ਦੀ ਯਾਦ ਦੇ ਵਿੱਚ ਜਿਹੜਾ ਇਹ ਕੋਚਿੰਗ ਸੈਂਟਰ ਹੈ ਤੇ ਲੜਕੀਆਂ ਲਈ ਵਿਸ਼ੇਸ਼ ਤੌਰ ਤੇ ਚਲਾਇਆ ਜਾ ਰਿਹਾ ਹੈ। ਮੈਂ ਲੌਂਗੋਵਾਲ ਦੀਆਂ ਲੜਕੀਆਂ ਨੂੰ, ਆਲੇ ਦੁਆਲੇ ਪਿੰਡ ਦੀਆਂ ਲੜਕੀਆਂ ਨੂੰ ਅਹ, ਕਰੂੰਗਾ ਵੀ ਇਹ ਲ- ਇਹ ਸਾਡੇ ਕੋਲੇ ਸਿਰਫ ਪੱਚੀ ਸੀਟਾਂ ਨੇ। ਅਗਲਾ ਜਿਹੜਾ ਬੈਚ ਹੈ, ਉਹਦੇ ਲਈ ਆਪਣਾ ਨਾਮ ਲਿਖਾਓ ਤਾਂ ਕਿ ਉਹ ਲੜਕੀਆਂ ਜਿਹੜੀ ਤਿਆਰੀ ਕਰਕੇ ਸਰਕਾਰੀ ਨੌਕਰੀਆਂ ਲੈ ਸਕਣ ਤੇ ਆਪਣੇ ਪੈਰਾਂ ਸਿਰ ਖੜਾ ਖੜੀਆਂ ਹੋ ਸਕਣ। ਤੇ ਉਹਦੇ ਲਾਇਬ੍ਰੇਰੀ ਵੀ ਹੈਗੀ ਹੈ, ਸਿਲਾਈ ਕਢਾਈ ਵੀ ਕਰਾਉਣੇ ਆ, ਕੰਪਿਊਟਰ ਵੀ ਕਰਾਉਣੇ ਆ। ਤੇ ਵਿਸ਼ੇਸ਼ ਤੌਰ ਤੇ ਅੱਜ ਦੀ ਵੀਡੀਓ ਬਣਾਉਣ ਦਾ ਇਹੀ ਭਾਵ ਸੀਗਾ ਵੀ ਇਹਨਾਂ ਲੜਕੀਆਂ ਨੂੰ ਮ- ਸਮੇਂ ਦੇ ਹਾਣ ਦਾ ਬਣਾਉਣ ਵਾਸਤੇ ਜਿਹੜੀ ਸੰਸਥਾ ਅ, ਸਰਕਾਰੀ ਨੌਕਰੀ ਦੀ ਤਿਆਰੀ ਕਰਾ ਰਹੀ ਹੈ, ਇਹ ਨੇੜੇ ਮੂਲੇ ਕਾ ਦਰਵਾਜ਼ਾ ਲੌਂਗੋਵਾਲ ਦੇ ਵਿੱਚ। ਇੱਕ ਮਹੀਨਾ ਇਹਨੂੰ ਹੋ ਗਿਆ ਤਿਆਰੀ ਕਰਾਉਂਦਿਆਂ ਨੂੰ। ਤੇ ਹੋਰ ਅਗਲੇ ਬੈਚ ਵਾਸਤੇ ਜਿਹੜੀਆਂ ਲੜਕੀਆਂ ਨੇ ਪਲੱਸ ਟੂ ਪਾਸ, ਬੀਏ ਪਾਸ, ਉਹ ਲੜਕੀਆਂ ਆਪਦੇ ਨਾਮ ਲਿਖਾ ਸਕਦੀਆਂ।
ਫੋਨ ਨੰਬਰ ਬੋਲੋ।
ਪਚਾਨਵੇਂ ਇੱਕ ਸੌ ਇਕਹੱਤਰ ਚੌਦਾਂ ਹਜ਼ਾਰ ਤੇ ਸੰਪਰਕ ਕਰ ਸਕਦੇ ਹੋ ਲੌਂਗੋਵਾਲ ਦੇ ਵਿੱਚ ਆ ਕੇ, ਕਿਉਂਕਿ ਇਹਦੀ ਕੋਈ ਫੀਸ ਨਹੀਂ ਹੈ। ਸੰਸਥਾ ਲੜਕੀਆਂ ਤੇ ਕੰਮ ਕਰ ਰਹੀ ਹੈ ਤੇ ਲਗਾਤਾਰ ਅਸੀਂ ਇਹ ਕੰਮ ਤੇ ਲੱਗੇ ਹੋਏ ਹਾਂ। ਇਹਨੂੰ ਪੁੱਛ ਲੈਂਦੇ ਹਾਂ। ਬੇਟਾ।
ਹਾਂਜੀ।
ਖੜੀ ਹੋ ਜਾ।
ਹਾਂਜੀ।
ਜਿਹੜਾ ਕੀ ਕੀਤਾ ਤੁਹਾਡਾ ਬੇਟਾ?
ਟਵੈਲਥ ਪਾਸ।
ਪਲੱਸ ਟੂ ਪਾਸ। ਕਿੰਨੇ ਬੈਂਡ ਨੰਬਰ ਨੇ ਪਲੱਸ ਟੂ ਚੋਂ?
ਪਚਾਸੀ।
ਪਚਾਸੀ। ਬਹੁਤ ਇੰਟੈਲੀਜੈਂਟ ਹੈ। ਤੁਹਾਨੂੰ ਕਿ- ਕਿਵੇਂ ਲੱਗ ਰਿਹਾ ਉਰੇ ਆ ਕੇ? ਕੀ ਹੈ ਲੱਗ ਰਿਹਾ ਪੜ੍ਹਨ ਦਾ, ਕਿਸ ਤਰ੍ਹਾਂ ਮਿਲ ਮਿਲਿਆ ਮਾਹੌਲ?
ਬਹੁਤ ਵਧੀਆ ਮਾਹੌਲ ਹੈਗਾ ਜੀ, ਬਹੁਤ ਵਧੀਆ ਪੜ੍ਹਾਈ ਕਰ।
ਕੋਈ ਦਿੱਕਤ ਤਾਂ ਨਹੀਂ ਆਉਂਦੀ?
ਬਿਲਕੁਲ।
ਵਧੀਆ ਪੜ੍ਹਾਈ ਹੁੰਦੀ ਹੈ?
ਹਾਂਜੀ ਹਾਂਜੀ।
ਤੇ ਸਰਕਾਰੀ ਨੌਕਰੀ ਪ੍ਰਾਪਤ ਕਰਨਾ ਚਾਹੁੰਦੀ ਹੈ?
ਹਾਂਜੀ।
ਕੰਪੀਟੀਸ਼ਨ ਕੰਪੀਟ ਕਰਨਾ ਚਾਹੁੰਦੀ ਹੈ?
ਬਿਲਕੁਲ ਜੀ।
ਤੇ ਠੀਕ ਹੈ। ਔਰ ਇਹ ਲਾਇਬ੍ਰੇਰੀ ਵੀ ਹੈ ਨਾ?
ਹਾਂਜੀ।
ਕਿਤਾਬਾਂ ਪੜ੍ਹ ਸਕਦੇ ਹੋ?
ਹਾਂਜੀ।
ਨੋਟਸ ਵੀ ਮਿਲਦੇ ਨੇ?
ਹਾਂਜੀ।
ਇਸ ਤਰ੍ਹਾਂ ਇਸ ਤਰ੍ਹਾਂ ਦੇ ਜਿਹੜੇ ਬੱਚੇ ਨੇ ਲਗਾਤਾਰ ਲੱਗੇ ਹੋਏ ਨੇ। ਸਾਡਾ ਕੰਪਿਊਟਰ ਵੀ ਸੈਂਟਰ ਹੈ ਇਸ ਤਰ੍ਹਾਂ ਦਾ, ਮਤਲਬ ਉਰੇ ਪ- ਪੂਰਾ ਪਰਫੈਕਟ ਸਿਸਟਮ ਹੈ ਜਿਹੜਾ ਮਤਲਬ ਇਹ ਸੰਸਥਾ ਬਾਬਾ ਫਰੀਦ ਐਜੂਕੇਸ਼ਨ ਵੈਲਫੇਅਰ ਸੁਸਾਇਟੀ ਲ- ਪਿਛਲੇ ਤੇਰਾਂ ਸਾਲ ਤੋਂ ਲੜਕੀਆਂ ਤੇ ਕੰਮ ਕਰ ਰਹੀ ਹੈ, ਉਹਨਾਂ ਨੂੰ ਐਜੂਕੇਟ ਕਰਨ ਤੇ, ਉਹਨਾਂ ਨੂੰ ਚੇਤਨ ਕਰਨ ਤੇ, ਉਹਨਾਂ ਨੂੰ ਸਮੇਂ ਦਾ ਹਾਣੀ ਬਣਾਉਣ ਤੇ, ਉਹਨਾਂ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨ ਤੇ ਲਗਾਤਾਰ ਇਹ ਲਗਾਤਾਰ ਕੰਮ ਜਾਰੀ ਜਾਰੀ ਹੈ। ਮੈਂ ਧੰਨਵਾਦ ਕਰਦਾ ਭੋਲਾ ਸਿੰਘ ਸੰਗਰਾਮੀ ਦਾ, ਸੰਗਰਾਮੀ ਟੀਮ ਦਾ, ਜਿਹੜੀ ਲਗਾਤਾਰ ਇਹ ਸੰਸਥਾ ਨਾਲ ਰਲ ਕੇ ਹੀ ਕੰਮ ਕਰਦੀ ਹੈ ਤੇ ਅਸੀਂ ਸਾਰੇ ਜੁੜ ਕੇ ਕੰਮ ਕਰਦੇ ਹਾਂ। ਕੋਈ ਇਕੱਲੇ ਕਰੇ ਦਾ ਕੰਮ ਨਹੀਂ ਹੈ। ਬਹੁਤ ਸਾਰੀਆਂ ਸੰਸਥਾਵਾਂ, ਬਹੁਤ ਸਾਰੇ ਲੋਕ, ਉਹਨਾਂ ਦੀ ਸਹਿਯੋਗ ਨਾਲ ਇਹ ਲਗਾਤਾਰ ਇਹ ਸੰਸਥਾ ਚੱਲ ਰਹੀ ਹੈ। ਧੰਨਵਾਦ।